ਅੱਜ ਤੜਕਸਾਰ ਇੱਕ ਸਵਾਰੀਆਂ ਨਾਲ ਭਰੀ ਬੱਸ ਦੀ ਟੱਕਰ ਇੱਕ ਟਰੱਕ ਨਾਲ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਬਠਿੰਡਾ ਤੋਂ ਡੱਬਵਾਲੀ ਰੋਡ ਤੇ ਵਾਪਰਿਆ। ਜਾਣਕਾਰੀ ਮੁਤਾਬਕ ਇਹ ਬੱਸ ਰਾਮਾ ਮੰਡੀ ਤੋਂ ਚੱਲ ਕੇ ਬਠਿੰਡਾ ਆ ਰਹੀ ਸੀ ਤੇ ਬਠਿੰਡੇ ਦੇ ਨਾਲ ਲੱਗਦੇ ਪਿੰਡ ਜੋਧਪੁਰ ਰਮਾਣਾ ਦੇ ਕੋਲ ਇਸ ਦਾ ਹਾਦਸਾ ਜਿਹੜਾ ਟਰੱਕ ਨਾਲ ਹੋ ਜਾਂਦਾ ਹੈ। ਹੁਣ ਤੱਕ ਦੀ ਮਿਲੀ ਜਾਣਕਾਰੀ ਅਨੁਸਾਰ ਕੁਝ ਸਵਾਰੀਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਕਿ ਨਾਲ ਲੱਗਦੇ ਏਮਜ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਇਹ ਭਿਆਨਕ ਟੱਕਰ ਦੇ ਵਿੱਚ ਲਗਭਗ ਵੀਹ ਤੋਂ ਪੱਚੀ ਸਵਾਰੀਆਂ ਜਿਹੜੀਆਂ ਜ਼ਖਮੀ ਹੋਈਆਂ, ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਏ। ਨਾਲ ਹੀ ਨਾਲ ਪ੍ਰਸ਼ਾਸਨ ਵੀ ਮੌ ਇਹ ਜਾਣਕਾਰੀ ਮਿਲੀ ਹੈ ਕਿ ਇਹ ਬੱਸ ਰਾਮਾ ਮੰਡੀ ਤੋਂ ਚੱਲ ਕੇ ਬਠਿੰਡਾ ਆ ਰਹੀ ਸੀ। ਲਗਭਗ ਵੀਹ ਸਵਾਰੀਆਂ ਦੇ ਕਰੀਬ ਜਿਹੜੀਆਂ ਜ਼ਖਮੀ ਹੋਈਆਂ ਨੇ, ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ।
ਤਾਂ ਕਿੱਥੋਂ ਆ ਰਹੇ ਸੀ? ਕਿਹੜਾ ਪਿੰਡ?
ਮੇਰਾ ਨਾਮ ਸੁਖਦੇਵ ਸਿੰਘ ਹੈ। ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਥੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਕਿਉਂਕਿ ਦੂਜਾ ਪਾਸਾ ਬੰਦ ਸੀਗਾ।
ਅੱਛਾ।
ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਟ- ਰਸਤੇ ਆ ਰਹੇ ਸੀਗੇ ਤੇ ਉਹ ਮੂਹਰੇ ਟੈਂਕਰ ਆ ਰਿਹਾ ਸੀਗਾ, ਵਿੱਚ ਵੱਜਿਆ ਬੱਸ ਦੇ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ? ਕਿੰਨੇ ਕੁ ਸਵਾਰੀ?
ਕਾਫੀ ਹੋ ਗਏ ਜੀ ਮਤਲਬ।
ਸਵਾਰੀ ਕਿੰਨੀ ਕੁ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
ਪੰਜਾਹ ਕੁ ਸੀਗੇ ਜਾਂ ਖੜ ਗਏ ਵੀ ਸੀਗੇ?
ਖੜੀਆਂ ਵੀ ਵਿੱਚ ਸਵਾਰੀਆਂ ਦਸ ਬਾਰਾਂ।
ਸਹਾਰਾ ਏਜੰਸੀ ਵਰਕਰ ਹਾਂ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਆਈ ਸੀ ਕਿ ਬਠਿੰਡਾ ਡੱਬਵਾਲੀ ਰੋਡ ਗੁਰਸਰ ਸੈਣੇਵਾਲ ਤੇ ਗਹਿਰੀ ਬੁੱਟਰ ਦੇ ਵਿਚਕਾਰ ਇੱਕ ਸੜਕੀ ਹਾਦਸਾ ਹੋਇਆ। ਸਾਡੀਆਂ ਦੋ ਐਂਬੂਲੈਂਸ ਟੀਮਾਂ ਹਰਬੰਸ ਸਿੰਘ ਤੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ, ਤੇਲ ਟੈਂਕਰ ਤੇ ਨਿਊ ਦੀ ਬੱਸ ਦਾ ਐਕਸੀਡੈਂਟ ਹੋਇਆ ਪਿਆ ਸੀਗਾ, ਜੋ ਕਿ ਵਨ ਸਾਈਡਡ ਰੋਡ ਚੱਲ ਰਿਹਾ ਸੀਗਾ, ਉਹਦੇ ਕਰਕੇ ਹਾਦਸਾ ਹੋਇਆਗਾ। ਵੀਹ ਪੱਚੀ ਜਾਣੇ ਜ਼ਖਮੀ ਹੋਏ ਆ, ਜਿਹਨੂੰ ਏਮਜ ਤੇ ਸਿਵਲ ਹਸਪਤਾਲ ਬਠਿੰਡਾ ਲੈ ਕੇ ਆਏ ਆ। ਬਾਕੀ ਇਹ ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਆ ਰਿਹਾ ਸੀ ਕੰਡਕਟਰ ਦੇ ਦੱਸਣ ਮੁਤਾਬਕ, ਤੇ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ।
ਟੱਕਰ ਆਹਮੋ ਸਾਹਮਣੇ ਹੋਈ ਹੈ?
ਆਹਮੋ ਸਾਹਮਣੇ ਹੋਈ ਸਰ, ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਸੀ, ਇੱਕ ਸਿੰਗਲ ਰੋਡ ਚੱਲ ਰਿਹਾ, ਉਹਦੇ ਕਰਕੇ ਜੀ। ਜਾਨੀ ਨੁਕਸਾਨ ਤਾਂ ਵੀਹ ਪੱਚੀ ਸਵਾਰੀਆਂ ਜ਼ਖਮੀ ਹੋਈਆਂ ਨੇ ਸਰ।
ਮੈਂ ਮੈਂ ਨਾ ਸਾਰੇ ਪਿੰਡ 'ਚ ਦੱਸ ਕੇ ਆਇਆ, ਫਿਰ ਵੀ ਨਹੀਂ ਤੁਰੇ ਲੋਕ। ਮੈਂ ਮੈਂ ਨਾ ਸਾਰੇ ਪਿੰਡ 'ਚ ਦੱਸ ਕੇ ਆਇਆ, ਫਿਰ ਵੀ ਨਹੀਂ ਤੁਰੇ ਲੋਕ।